ਮੈਂ ਕੀ ਕਹਿਣਾ ਚਾਹੁੰਗਾ ਪੰਚਾਇਤੀ ਇਲੈਕਸ਼ਨ ਦੌਰਾਨ ਪੰਜਾਬ ਦੇ ਬੇਚੇਰੇ ਅਧਾਰਡਰ ਦੀ ਸਥਿਤੀ ਇਹ ਦਿਨ ਤਣ ਵਿਗੜਦੀ ਜਾ ਰਹੀ ਹੈ ਲੋਕੀਂ ਚੱਲ ਗਿਆ ਹੈ ਦੇਖੋ ਜੀ ਇਹ ਭਗਵੰਤ ਮਾਨ ਆਮ ਆਦਮੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਲੋਕਤੰਤਰ ਦੀ ਜਿਸ ਤਰੀਕੇ ਦੇ ਨਾਲ ਧਜੀਆਂ ਉਡਾਈਆਂ ਗਈਆਂ ਨੇ ਇਹਨਾਂ ਪੰਚਾਇਤੀ ਇਲੈਕਸ਼ਨਾਂ 'ਚ ਸ਼ਾਇਦ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਨੇ ਪਿਛਲੇ 50 ਸਾਲ 'ਚ ਨਹੀਂ ਦੇਖਿਆ ਹੋਗਾ ਜਿੱਥੇ ਮਾਸਕੀਲ 'ਚ ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਗਏ ਨੇ لوکاں نو ڈرایا ਧਮਕਾਇਆ ਤਾਂ ਮਕਾਇਆ ਤਾਂ ਕੀਤਾ ਹੈ ਲੇਕਿਨ ਕਤਲ ਕਰਕੇ ਅਗਵਾ ਤੱਕ ਵੀ ਕੀਤਾ ਗਿਆ ਹੈ ਹੁਣ ਮੈਂ ਜੇ ਆਪਨੇ ਹੀ ਹਲਕੇ ਦੀ ਮੈਂ ਗੱਲ ਕਰਲਾਂ ਕੱਲ ਰਾਤ ਨੂੰ ਮੈਨੂੰ ਪਤਾ ਲੱਗਿਆ ਕਿ ਗਿੱਦੜਵੇ ਦੇ 15 ਪੰਚਾਇਤਾਂ ਚ ਜਿੱਥੇ ਅਕਾਲੀ ਦਲ ਦੇ ਬੰਦੇ ਖੜੇ ਸੀ 15 ਦੇ 15 ਪਿੰਡਾਂ ਦੇ ਆਪਣੇ ਕੈਂਡੀਡੇਟਸ ਦੇ ਕਾਗਜ਼ ਰੱਦ ਹੋ ਗਏ ਜੇ ਮੈਂ ਲੰਮੀ ਦੀ ਗੱਲ ਕਰਾਂ ਕਦੇ ਸੁਣਿਆ ਕਿ ਮੰਤਰੀ ਸਾਹਿਬ ਜਾ ਕੇ ਨਾਮੀਨੇਸ਼ਨ ਸੈਂਟਰ ਵਿੱਚ ਜਾ ਕੇ ਲੋਕਾਂ ਨੂੰ ਡਰਾ ਧਮਕਾ ਕੇ ਉੱਥੋਂ ਭਜਾਉਣ ਖੁੜੀਆ ਸਾਹਿਬ ਦੀ ਆ ਹਰਕਤ ਹੋਈ ਹੈ ਪਾਵੇਂ ਕਤਲ ਹੋ ਰਹੇ ਨੇ ਪਾਵੇਂ ਅਗਵਾ ਹੋ ਰਹੇ ਨੇ ਕਾਗਜ਼ ਰੱਦ ਹੋ ਰਹੇ ਨੇ ਤਾਂ ਫੇਰ ਤੁਸੀਂ ਇਹ ਲੋਕਤੰਤਰ ਦਾ ਢੋਂਗ ਕਰਦੇ ਕਿਉਂ ਤੁਸੀਂ ਬੈਠੋ ਦਫ਼ਤਰ 'ਚ ਤੇ ਆਪ ਦੇ ਚੇਤਿਆਂ ਨੂੰ ਨਾਮਿਨੇਟ ਕਰ ਦੋ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੇ ਇਹ ਜਿਹੜੇ ਆਮ ਆਦਮੀ ਤੋਂ ਲੜ ਰਹੇ ਨੇ ਮੈਂ ਇਹਨਾਂ ਨੂੰ ਵੀ ਦੱਸਣਾ ਚਾਹਦੀ ਆ ਕਿ ਤੁਹਾਡੀ ਨਕਮੀ ਸਰਕਾਰ ਨੇ ਪੰਜਾਬ ਨੂੰ ਇੰਨਾ ਕਰਜ਼ਾਈ ਕਰਤਾ ਹੈਗਾ ਕਿ ਇਸ ਮਹੀਨੇ ਪਿਛਲੇ ਮਹੀਨਿਆਂ ਦੀ ਤਰ੍ਹਾਂ 1150 ਕਰੋੜ ਰੁਪਏ ਲੈ ਕੇ ਇਹਨਾਂ ਨੇ ਤਨਖਾਹਾਂ ਦਿੱਤੀਆਂ ਨੇ ਤੈਨਸਾਲਾ ਚ ਕਿਸੇ ਪਿੰਡ ਚ ਇੱਕ ਦਵਾਨੀ ਰੁਪਿਆ ਨਹੀਂ ਗਿਆ ਹੈਗਾ ਵਿਕਾਸਾ ਇੱਕ ਇੱਟ ਨਹੀਂ ਲੱਗੀ ਪੰਜਾਬ ਦੇ ਕਿਸੇ ਕੋਨੇ ਚ ਤੁਸੀਂ ਸਰਪੰਚੀਆਂ ਚ ਖਰਚਾ ਕਰਕੇ ਕਰਨਾ ਕੀ ਹੈਗਾ ਇਸ ਇਸ ਸਰਕਾਰ ਤੋਂ ਆਸ ਨਾ ਰੱਖੋ ਤਾਂ ਲੋਕਾਂ ਨੂੰ ਵੀ ਮੈਂ ਕਹਿੰਨੀ ਆ ਕਿ ਇਸ ਆਮ ਆਦਮੀ ਕੈਂਡੀਡੇਟਸ ਨੂੰ ਸਾਰਿਆਂ ਨੂੰ ਨਕਾਰੋ ਇਹਨਾਂ ਨੇ ਝੂਠ ਮਾਰ ਕੇ ਜਿਵੇਂ ਤੁਹਾਨੂੰ ਹਜ਼ਾਰ ਹਜ਼ਾਰ ਦੇ ਸੁਪਨੇ ਦਿਖਾ ਕੇ 2500 ਦੀ ਪੈਨਸ਼ਨ ਦਿਖਾ ਕੇ ਇਹ ਭਗਵੰਤ ਮਾਨ ਨੇ ਸਰਕਾਰ ਬਣਾਈ ਹੁਣ ਇਹ ਝੂਠ ਮਾਰਦੇ ਫਿਰਦੇ ਨੇ ਇਹਨਾਂ ਨੂੰ ਨਿਕਾਰਿਆ ਜਾਏ। ਇਹ ਪੀੜਾ ਨੂੰ 2.5 ਸਾਲ ਹੋ ਗਏ ਸਰਕਾਰ ਨੂੰ ਬਣੀ ਨੂੰ ਅਜੇ ਤੱਕ ਦੇਣਾ ਕਿਉਂਕਿ ਦਿੱਤਾ ਤਾਂ ਕੁਝ ਨਹੀਂ ਗਿਆ। ਹੁਣ ਫਿਰ ਕਰਜ਼ਾ ਲੈਣ ਨੂੰ ਤਿਆਰ ਹੋਏ ਬਿਠੀ ਨਿਕਾ। ਦੇਖੋ ਆਪਾਂ ਨੇ ਕਾਂਗਰਸ ਸਰਕਾਰ ਦੇ ਵੇਲੇ ਆਪਾਂ ਦੇਖਿਆ ਕਿ 5 ਸਾਲਾਂ 'ਚ ਉਹਨਾਂ ਨੇ 1 ਲੱਖ ਕਰੋੜ ਦਾ ਕਰਜ਼ਾ ਛਾੜਤਾ। ਅੱਜ ਮੈਂ ਸੰਗਤਵੇਚ ਜਾਂ মিডিਆ ਨੂੰ ਤੇ ਲੋਕਾਂ ਨੂੰ ਪੁੱਛਣਾ ਚਾਹੁੰਦੀ ਆ ਕਿ 5 ਸਾਲ 'ਚ ਜਿਹੜਾ ਕੈਪਟਨ 4.5 ਸਾਲ ਘਰੋਂ ਬਾਹਰ ਨਹੀਂ ਨਿਕਲਿਆ। ਜਿਹੜਾ ਚੰਨੀ ਗੱਲਾਂ ਮਾਰਦਾ ਸੀ ਇਹ ਸਾਰਿਆਂ ਨੂੰ ਲੈ ਕੇ ਇਹਨਾਂ ਨੇ 5 ਸਾਲਾਂ 'ਚ ਇੱਕ ਚੀਜ਼ ਦਿਖਾ ਦਿਓ ਪੰਜਾਬ 'ਚ ਜਿਹੜਾ ਆਪਾਂ ਕਹਿ ਸਕਦੇ ਆ ਇੱਕ ਲੱਖ ਕਰੋੜ ਦਾ ਕਰਜ਼ਾ ਲੈ ਕੇ ਇਹਨਾਂ ਦੀ ਆ ਦੇ ਨਹੀਂ ਸੀਗੀ ਪੰਜਾਬ ਨੂੰ ਕੋਈ ਨਾ ਕੁਛ ਬੰਨਿਆ ਨਾ ਕੋਈ ਸੜਕ ਤੱਕ ਨਹੀਂ ਬਣੀ ਕੋਈ ਥਰਮਲ ਤੱਕ ਨਹੀਂ ਬੰਨਿਆ ਤੇ ਇਹਨਾਂ ਨੇ ਕੰਮਿਆਂ ਨੇ ਤਾਂ ਹੱਦਾ ਪਾਰ ਕਰਤੀਆਂ ਜਿੱਥੇ ਇਹਨਾਂ ਨੇ 2.5 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਝਾੜਤਾ ਹੈਗਾ ਇਹਨਾਂ 7 ਸਾਲਾਂ 'ਚ ਮੈਨੂੰ ਦੱਸੋ ਤਾਂ ਸਹੀ 2 ਲੱਖ ਕਰੋੜ ਦਾ ਕਰਜ਼ਾ ਤੁਹਾਡੇ ਸਿਰੇ ਚੜ ਗਿਆ ਤੁਹਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ ਤੁਹਾਡੀ ਸਹੂਲਤਾਂ ਤੁਹਾਡੇ ਕਾਰਡ ਹੋਣ ਤੁਹਾਡੇ ਸ਼ਗਨੋਂ ਸਭ ਸੂਤਾ ਖਤਮ ਕਰ ਦਿੱਤੀਆਂ ਨੇ ਨਾ ਇੱਕ ਥਰਮਲ ਬਨਾਇਆ ਨਾ ਇੱਕ ਸਕੂਲ ਨਾ ਕੋਈ ਹਸਪਤਾਲ ਬਨਾਇਆ ਇਹ 2 ਲੱਖ ਕਰੋੜ ਦੇ ਨਾਲ ਤੁਹਾਨੂੰ ਕੀ ਮਿਲਿਆ ਇਕੱਲੇ ਇਹਨਾਂ ਨੇ ਇਹ ਪੈਸੇ ਨੂੰ ਲੁੱਟਿਆ ਹੈਗਾ ਅਕਾਲੀ ਦਲੋਂ ਦੋਹਾਂ ਨੇ ਭੰਡ ਕੇ ਸਰਕਾਰਾਂ ਬਣਾਈ ਜਿਹੜੀ ਅਕਾਲੀ ਦਲ ਨੇ ਇਸੇ ਖਜ਼ਾਨੇ ਵਿੱਚੋਂ ਕਾਵੇਂ ਥਰਮਲ ਦੇ ਪਲਾਂਟ ਆ ਤੁਹਾਡੇ ਘਰ ਚ ਜੇ ਪੱਖਾ ਚੱਲਦਾ ਹੈ ਨਾ ਇਹ ਅਕਾਲੀ ਦਲ ਦੇ ਥਰਮਲ ਪਲਾਂਟਾਂ ਦੀ ਦੇਣ ਹੈ ਜਿਹੜਾ ਇਹ ਕਹਿੰਦੇ ਸੀ ਇਹਨਾਂ ਦੇ ਆਪਾਂ ਰੱਦ ਕਰਾਂਗੇ ਕਿਉਂਕਿ ਇਹਦੇ ਵਿੱਚ ਪੈਸੇ ਕਮਾਏ ਨੇ ਪੈਸੇ ਕੀ ਕਮਾਏ ਪੰਜਾਬ ਨੂੰ ਬਿਜਲੀ ਸਰਪਲਸ ਕੀਤਾ ਸੜਕਾਂ ਦਾ ਜਾਲ ਬਣਾਇਆ ਹਵਾਈ ਅੱਡੇ ਬਣਾਏ ਆਟੇ ਦਾਲ ਦੇ ਕਾਰਡ ਜਿਹੜਾ ਇਹਨਾਂ ਨੇ ਲੱਖਾਂ ਦੀ ਗਿਣਤੀ 'ਚ ਕੱਟੇ ਨੇ ਉਹ ਅਕਾਲੀ ਦਲ ਨੇ ਲੋਕਾਂ ਨੂੰ ਦਿੱਤੇ ਪੈਨਸ਼ਨ ਮਿਲਦੀ ਸੀ ਸ਼ਗਨ ਮਿਲਦੀ ਸੀ ਕਈ ਸਹੂਲਤਾ ਵਿਕਾਸ ਤੇ ਕੰਮ ਹਰ ਪਿੰਡ 'ਚ ਜੇ ਤੁਸੀਂ ਜਾ ਕੇ ਦੇਖੋ ਜੇ ਕੁਝ ਬਣਿਆ ਅਕਾਲੀ ਦਲ ਦੀ ਦੇਣ ਹੈ ਸੋ ਅਫਸੋਸ ਹੁੰਦਾ ਹੈ ਕਿ ਇਹ ਇਕੱਲੇ ਲੁੱਟਣ ਚ ਲੱਗੇ ਹੋਏ ਤਾਂ ਲੁੱਟ ਲੁੱਟ ਕੇ ਆਪ ਦੀ ਕੁਰਸੀ ਦੇ ਖਾਤੇ ਰਾ ਹਾਲਾਤ ਪੈਦਾ ਕਰਦੇ ਨੇ ਕਿ ਆ ਸਾਡਾ ਮੁੱਖ ਮੰਤਰੀ ਲਾਤਾ ਆਪਦੇ ਮੰਤਰੀ ਬਣਾ ਸਕਦਾ ਐ ਨਾ ਲਾ ਸਕਦਾ ਹੁਕਮ ਦਿੱਲੀੋਂ ਚੱਲਦਾ ਏ ਚੱਕੇ ਜਿੰਨੂੰ ਮਰਜ਼ੀ ਲਾਤਾ ਤੇ ਜਿੰਨੂੰ ਮਰਜ਼ੀ ਬਣਾਤਾ ਇਸ ਦਾ ਮੁੱਖ ਮੰਤਰੀ ਆਪਦਾ ਉਹ ਐਸਟੀ ਤੱਕ ਨਹੀਂ ਰੱਖ ਸਕਦਾ ਤੇ ਹੈਰਾਨੀ ਦੀ ਗੱਲ ਕਿ ਕੱਲ ਕੇਜਰੀਵਾਲ ਨੇ ਦਿੱਲੀ 'ਚ ਮੀਟਿੰਗ ਕਰਦਾ ਹੈ ਪੰਜਾਬ ਦੇ ਮੰਤਰੀ ਦਿੱਲੀ ਵਜਾ ਬੁલાਏ ਜਾਂਦੇ ਨੇ ਕੇਜਰੀਵਾਲ ਮੀਟਿੰਗ ਕਰਦਾ ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ ਆਪ ਦਾ OSD ਨਹੀਂ ਰੱਖ ਸਕਦਾ ਆਪ ਦਾ ਡਾਇਰੈਕਟਰ ਕਮਿਊਨੀਕੇਸ਼ਨ ਨਹੀਂ ਰੱਖ ਸਕਦਾ ਹੁਣ ਉਹਦੇ ਮੰਤਰੀ ਵੀ ਦਿੱਲੀ 'ਚ ਮੀਟਿੰਗਾਂ ਕਰ ਰਹੇ ਨੇ ਤਾਂ ਕਿਸ ਹੱਦ ਤਾਈਂ ਦਿੱਲੀ ਦਾ ਕੰਟਰੋਲ ਚੱਲ ਰਿਹਾ ਹੈ ਇਹ ਨਿਕੰਮਾ ਮੁੱਖ ਮੰਤਰੀ ਆਪ ਦੀ ਕੁਰਸੀ ਦੇ ਖਾਤਰ ਚੱਲ ਤੈਨੂੰ ਕੇਜਰੀਵਾਲ ਨਹੀਂ ਸਦਾ ਤੂੰ ਕੱਟ ਤੋਂ ਕੱਟ ਕਿਸਾਨਾਂ ਦੀ ਜਿਹੜੀ ਅੱਜ ਸਾਰੇ ਬਿਹਾਲ ਹੋਏ ਪਏ ਨੇ ਝੋਨੇ ਦੀ ਇੱਕ ਕਮਾਈ ਆਉਂਦੀ ਹੈ ਕਿਸਾਨ ਦੇ ਕੋਲ ਉਹ ਕਿਸਾਨ ਬਿਹਾਲ ਬੈਠਾ ਕਿਉਂਕਿ ਮੰਡੀ 'ਚ ਕੋਈ ਖਰੀਦ ਨਹੀਂ ਹੋ ਰਹੀ ਕੋਈ ਲਿਫਟਿੰਗ ਨਹੀਂ ਹੋ ਰਹੀ ਮੁੱਖ ਮੰਤਰੀ ਨੇ ਕੋਈ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਕੋਈ ਆਰਤੀਆਂ ਦੇ ਨਾਲ ਮੀਟਿੰਗ ਕੀਤੀ ਜਿਹੜਾ ਉਹਦਾ ਫਰਜ਼ ਬੰਦਾ ਉਹ ਤਾਂ ਕਰ ਨਹੀਂ ਰਿਹਾ ਜਦ ਸਮਾਂ ਸੀ ਉਹ ਕਰਨਾ ਤਾਂ ਹਰਿਆਣਾ ਜਾ ਕੇ ਕੇਜਰੀਵਾਲ ਦੀ ਪਾਰਟੀ ਨੂੰ ਚਮਕਾਉਣ ਵਾਸਤੇ ਪੰਜਾਬ ਦੇ ਪੈਸੇ ਉੱਥੇ ਉਡਾ ਰਿਆ ਸੀ ਤੇ ਅੱਜ ਕਿਸਾਨ ਬੇਹਾਲ ਹੈ ਤੇ ਜਦ ਸਵਾਲ ਉੱਠ ਰਹੇ ਨੇ ਤਾਂ ਨਾ ਕਿਸਾਨ ਨੂੰ ਮਿਲਦਾ ਆਰਤੀਆਂ ਨੂੰ ਜਿਨ੍ਹਾਂ ਨੂੰ ਮਿਲਣਾ ਹੁੰਦਾ ਹੁਣ ਸਾਡੇ ਰਵਿੰਦਰ ਚਿਮਾ ਸਾਹਿਬ ਹੈਗੇ ਆਰਤੀਆਂ ਦੇ ਹੈੱਡ ਉਹਨਾਂ ਨੂੰ ਘਰ ਚੋਂ ਬੰਦ ਕਰਤਾ ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਦੀ ਮੀਟਿੰਗ ਵਿੱਚ ਜਾ ਕੇ ਸਵਾਲ ਉੱਠਨੇ ਸੀ ਤੇ ਸਵਾਲਾਂ ਦਾ ਜਵਾਬ ਮੁੱਖ ਮੰਤਰੀ ਕੋਲ ਨਹੀਂ ਸੋ ਪੰਜਾਬ ਨੂੰ ਅੱਜ ਕਰਜ਼ਾਈ ਕਰ ਛੱਡਿਆ ਕਾਨੂੰਨ ਵਿਵਸਥਾ ਦਾ ਜੋ ਹਾਲ ਹੈ ਕਿ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ ਜਾ ਕੇ ਲੋਕ ਤਾਂ ਖੁਆ ਬੰਦਾ ਆਪਣੇ ਘਰ ਚ ਸੁਰੱਖਿਤ ਨਹੀਂ ਆਪਦੇ ਦੁਕਾਨ ਤੇ ਚ ਦਖਿਤ ਨਹੀਂ ਐ ਪਾਵੇ ਡਾਕਟਰ ਹੋਏ ਪਾਵੇ ਵਕੀਲ ਹੋਏ ਦੁਕਾਨਦਾਰ ਹੋਏ ਇੰਡਸਟਰੀਅਲਿਸਟ ਹੋਏ ਸਾਰਿਆਂ ਨੂੰ ਫਰੋਥੀਆਂ ਤੇ ਧਮਕੀਆਂ ਆ ਰਹੀਆਂ ਨੇ ਲੋਕੀ ਪੰਜਾਬ ਛੜ ਛੜ ਬਾਹਰ ਭੱਜਦੇ ਨੇ ਇਹ ਪੰਜਾਬ ਦਾ ਹਾਲ ਕਦੇ ਦੇ ਜ਼ਿੰਮੇਵਾਰ ਇਹ ਸਰਕਾਰ ਹੈ ਤੇ ਉਹ ਲੋਕਾਂ ਜਿਨ੍ਹਾਂ ਨੇ ਇਹਨਾਂ ਸਰਕਾਰਾਂ ਨੂੰ ਵੋਟ ਪਾ ਕੇ ਦੇਸ਼ ਕਿ ਜਿਹੜਾ ਕੇਜਰੀ ਵਾਲ ਜਿਹੜਾ ਘਟਾਲੇ ਦੇ ਵਿੱਚ ਢਕੇ ਰਿਆ ਸੀਗਾ ਹੁਣ ਉਹਦੇ ਮੰਤਰੀਆਂ ਦੇ ਵੀ ਏਡੀ ਦੇ ਰੇਡ ਪੈ ਜਾ ਰਹੀ ਹੈਗੇ ਭ੍ਰਿਸ਼ਟਾਚਾਰ ਨੂੰ ਖੱਟਰ ਬੇਈਮਾਨ ਤੇ ਭ੍ਰਿਸ਼ਟ ਸਰਕਾਰ ਜਿਹਦਾ ਮੁੱਖ ਮੰਤਰੀ ਜੇਲ੍ਹ ਕੱਟ ਕੇ ਆਇਆ ਹੋਏ ਜਿਹਦਾ ਸਿਹਤ ਮੰਤਰੀ ਜੇਲ੍ਹ 'ਚੇ ਬੰਦ ਹੋਏ ਜਿਹਦਾ ਸਿਹਤ ਮੰਤਰੀ ਜੇਲ੍ਹ 'ਚੇ ਬੰਦ ਹੋਏ ਤੇ ਜਿਹੜੇ ਕਹਿੰਦੇ ਸੀ ਸਕੂਲ ਹਸਪਤਾਲ ਬਣਾਣਾ ਚਾਹੁੰਦੇ ਨੇ ਤੇ ਉਹ ਤਾਂ ਤੁਹਾਨੂੰ ਪਤਾ ਹੀ ਲੱਗਿਆ ਕੀ ਕੀ ਹਾਲ ਹੈ ਇਹ ਤਾਂ ਉਹਨਾਂ ਦਾ ਭ੍ਰਿਸ਼ਟਾਚਾਰ ਸੀਗਾ ਅ ਜਦ ਇਥੇ ਪੰਜਾਬ ਦਾ ਭ੍ਰਿਸ਼ਟਾਚਾਰ ਸ਼ੁਰੂ ਹੋਗਾ ਤੇ ਕੱਲ ਦੀ ਆਪਾਂ ਗੱਲ ਕਰ ਰਹੀਏ ਕਿ ਇਹਨਾਂ ਦਾ ਐਮਪੀ ਲੁਧਿਆਣਾ ਦਾ ਉਹਦੇ ਉੱਤੇ ਜਿਵੇਂ ਈਡੀ ਦੀ ਰੇਡ ਹੋਈ ਹੈ ਤੇ منی ਲਾਰਨਿੰਗ ਦੇ ਕੇਸ 'ਚ ਉਹਦੀ ਰੇਡ ਹੋ ਰਹੀ ਹੈ ਆਪਾਂ ਸਾਰੇ ਜਾਣਦੇ ਸਾਰੇ ਐਮਪੀ 50-50 ਕਰੋੜ ਰੁਪਏ ਦੇ ਕੇ ਬਨੇ ਸੀ ਤੇ ਕਿੰਨੇ ਕਰੋੜ ਕਮਾਰੇ ਨੇ ਇਹਨਾਂ ਦੀ ਮੰਤਰੀਆਂ ਦੀ ਤਾਂ ਮੈਂ ਫਰਾਰੀ ਸਰਾਰੀ ਦੀ ਤਾਂ ਮੈਂ ਕੀ ਗੱਲ ਕਰਾਂ ਇਹਨਾਂ ਦਾ ਜੇ ਟਿੱਕਾ ਖੁੱਲੂਗਾ ਨਾ ਪੰਜਾਬ ਦੇ ਲੋਕੀ ਹੈਰਾਨ ਰਹਿ ਜਾਣਗੇ ਕਿ ਖਜ਼ਾਨੇ ਨੂੰ ਇਹਨਾਂ ਨੇ ਕਿਵੇਂ ਖਾਲੀ ਕੀਤਾ ਕਰਜ਼ਾ ਚੜਾਇਆ ਇਹ ਆਉਣ ਵਾਲੇ ਦਿਨਾਂ 'ਚ ਜੇ ਅਕਾਲੀ ਦਲ ਦੀ ਸਰਕਾਰ ਹੋ ਲੈ ਕੇ ਮੈਂ ਆਜ਼ਰੂਰ ਕਹਿ ਸਕਦੀ ਆ ਜਿਹੜੇ ਅਫਸਰਾਂ ਨੇ ਭ੍ਰਿਸ਼ਟਾਚਾਰ ਕੀਤਾ ਜਿਹੜੇ ਇਹਨਾਂ ਦੇ ਐਮਐਲਏ ਤੇ ਐਮਐਲਏ ਤੇ ਮੰਤਰੀ ਐਮਪੀ ਭ੍ਰਸ਼ਟਾਚਾਰ ਕਰ ਰਹੇ ਨੇ ਇਹ ਭਾਵੇਂ ਭਗਵੰਤ ਮਾਨ ਦੀ ਤਰ੍ਹਾਂ ਵਿਦੇਸ਼ ਵੀ ਭੱਜ ਜਾਣ ਕਸੀ ਢਕੇ ਇਹਨਾਂ ਨੂੰ ਵਾਪਸ ਲਾ ਕੇ ਇਹਨਾਂ ਦੀ ਜੇਬਾਂ ਤੋਂ ਕਢਵਾ ਕੇ ਪੰਜਾਬ ਦੇ ਪੈਸੇ ਪੰਜਾਬੀਆਂ ਦੇ ਉੱਤੇ ਲਗਵਾਉਗੀ ਆ ਕਾਲੀ ਦਲ ਸਰਕਾਰ ਦਾ ਕਹਿਣਾ ਹੈ ਕਿ ਕਾਲੀ ਦਲ ਤੇ ਜਾਂ ਕਾਂਗਰਸ ਦੀਆਂ ਸਰਕਾਰਾਂ ਹੀ ਧੱਕਾ ਕਰਦੀਆਂ ਆਈਆਂ ਨੇ ਲੇਕਿਨ ਹੁਣ ਸਾਡੇ ਵਰਕਰਾਂ ਨਾਲ ਵੀ ਧੱਕਾ ਹੋ ਰਿਹਾ ਜਿਵੇਂ ਕੱਲ ਪੱਟੀ ਦੇ ਵਿੱਚ ਘਟਨਾ ਹੋਈ ਹੈ ਕਿ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ ਸਰਪੰਚੀ ਦੇ ਉਮੀਦਵਾਰ ਮੈਂ ਤਾਂ ਆਪ ਕਹਿ ਰਹੀ ਆ ਕਿ ਇਹਨਾਂ ਨੇ ਜਿਸ ਤਰ੍ਹਾਂ ਲੋਕਤੰਤਰ ਦਾ ਕਹਾਣ ਕੀਤਾ ਹੈ ਗੋਲੀਆਂ ਮਾਰੀਆਂ ਕਤਲ ਹੋਏ ਡਰਾਵੇ ਧਮਕਾਵੇ ਕਿਸ ਮਾਸਕੇਰਚੇ ਕਾਗਜ਼ ਰੱਤ ਹੋਏ ਇਹ ਚੀਜ਼ ਤਾਂ ਕਦੇ ਦੇਖਣ ਨੂੰ ਨਹੀਂ ਮਿਲੀ ਜਿਸ ਤਰੀਕੇ ਦੇ ਨਾਲ ਹੋਈਆਂ ਨੇ ਮੈਨੂੰ ਯਾਦ ਹੈ ਕਿ ਆਪਣੇ ਸਮੇਂ ਚ ਬਾਲ ਸਾਹਿਬ ਦੀ ਸਰਕਾਰ ਆਉਂਦੀ ਸੀ ਮੇਰੇ ਹਲਕੇ ਇੱਕ ਹਲਕੇ ਚ ਸ਼ਾਇਦ ਮੋੜ ਹਲਕੇ ਚ ਮੇਰੇ ਖਿਆਲ ਤਿੰਨ ਕਾਗਜ਼ ਰੱਤ ਹੋ ਗਏ ਤੇ ਮੁੱਖ ਮੰਤਰੀ ਸਾਹਿਬ ਦਾ ਫੋਨ ਆਇਆ ਸੀ ਸੇਖੋ ਸਾਹਿਬ ਨੂੰ ਕਿ ਸੇਖੋ ਸਾਹਿਬ ਇਸ ਤੇ ਨ ਕਾਗਜ਼ ਰੱਦ ਕਿਵੇਂ ਹੋਏ ਤਾਂ ਸੁਖਵੀਰ ਜੀ ਨੂੰ ਬਾਦ ਸਾਹਿਬ ਨੇ ਖੜਕਾਇਆ ਸੀ ਕਿ ਸੁਖਵੀਰ ਇਸ ਹਲਕੇ 'ਚ ਇੱਕ ਵੀ ਕਾਗਜ਼ ਰੱਦ ਨਹੀਂ ਹੋਣਾ ਇੱਕ ਮੁੱਖ ਮੰਤਰੀ ਹੁੰਦਾ ਸੀ ਜਿਹੜਾ ਦੇਖਦਾ ਸੀ ਕਿ ਲੋਕਤੰਤਰ ਵਿੱਚ ਲੋਕੀ ਫੈਸਲਾ ਕਰਨ ਤੇ ਆ ਤਾਂ ਮੁੱਖ ਮੰਤਰੀ ਕੀ ਮੰਤਰੀ ਕੀ ਸਾਰੇ ਘਾੜ ਕਰਨ 'ਚ ਲੱਗੇ ਹੋਣ ਤਾਂ ਕਿੱਥੇ ਜਾਊਗਾ ਕਿਸ਼ੈ ਨੂੰ ਲੈ ਕੇ ਜਿਹੜਾ ਕਾਲੀ ਦਲ ਦਾ ਜੱਥੇ ਧਰਨੇ 'ਤੇ ਹੈਗਾ ਸ਼ਿਕਾਇਤ ਕਰ ਰਿਹਾ ਹੈ ਸਾਰੇ ਧਰਨੇ 'ਚ ਕੋਰਟ ਦਾ ਸਾਰਾ ਲੈਣਗੇ ਕਿਹੜਾ ਵਰਗ ਧਰਨੇ 'ਚ ਨਹੀਂ ਹੈ ਅੱਜ ਕਿਸਾਨ ਪਰਚੇ 'ਚ ਬੈਠੇ ਨੇ ਮੁਲਾਜ਼ਮਾਂ ਦੇ ਡੀਏ ਦੇ ਉੱਤੇ ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਹੈਗਾ ਅੱਜ ਆਪਣੀ ਇਲੈਕਸ਼ਨ ਲੜਨ ਵਾਸਤੇ ਜਿਹੜਾ ਉਹਨਾਂ ਦਾ ਬੇਸਿਕ ਰਾਈਟ ਹੁੰਦਾ ਹੈਗਾ ਉਹਦੇ ਵਾਸਤੇ ਲੋਕੀ ਧਰਨੇ 'ਚ ਬੈਠੇ ਨੇ ਕਾਂਗਰਸ ਬੈਠੀ ਆ ਅਕਾਲੀ ਦਲ ਤਾਂ ਹੁਣ ਅਦਾਲਤਾਂ ਦੇ ਕੋਲ ਵੀ ਜਾ ਰਿਹਾ ਹੈਗਾ ਇਲੈਕਸ਼ਨ ਕਮਿਸ਼ਨ ਦੇ ਕੋਲ ਵੀ ਗਿਆ ਹੈਗਾ ਤਾਂ ਹਰ ਹੀ ਨਾ ਸੀ ਅਪਣਾਵਾਂਗੇ ਲੇਕਿਨ ਜਿਸ ਸਰਕਾਰ ਦੇ ਕੰਨ 'ਚ ਜੂਨੀ ਸਰਕਦੀ ਫਿਰ ਉਹ ਲੋਕਾਂ ਨੂੰ ਉਹਦਾ ਇਲਾਜ ਕਰਨਾ ਪਊਗਾ ਮੈਡਮ ਹਰਿਆਣਾ ਚੋਣ ਦੇ ਵਿੱਚ ਪੰਜਾਬ ਸਰਕਾਰ ਨੇ ਪੂਰਾ ਉੱਥੇ ਝੋਖਟਾ ਸੀਗਾ ਹੁਣ ਉੱਥੇ ਵੀ ਝਾੜੂ ਫਿਰਦਾ ਨਜ਼ਰ ਆ ਰਿਹਾ ਆ ਬੜੀ ਵਧੀਆ ਗੱਲ ਹੈਗੀ ਪਰ ਮੈਨੂੰ ਅਫਸੋਸ ਹੈ ਇਸ ਗੱਲ ਦਾ ਜਿੱਥੇ ਹਿਮਾਚਲ ਦੇ ਲੋਕੀ ਸਿਆਣੇ ਨਿਕਲੇ ਹਰਿਆਣਾ ਦੇ ਸਿਆਣੇ ਨਿਕਲੇ ਲੇਕਿਨ ਇਸ ਭੰਡ ਦੀ ਗੱਲਾਂ 'ਚ ਆਪਣੇ ਲੋਕ ਆ ਕੇ ਪੰਜਾਬ ਦਾ ਤਾਂ ਆਪਣੇ ਭੂਖ ਦਾ ਆਪਣੇ ਬੱਚਿਆਂ ਦਾ ਭੂਖ ਦਾ ਤੁਸੀਂ ਜਿਹੜਾ ਨੁਕਸਾਨ ਕਰ ਬੈਠਿਓ ਉਹਨੂੰ ਹੁਣ ਸੁਧਾਰਨਾ ਹੈਗਾ ਤੇ ਤਕੜੇ ਹੋ ਕੇ ਆਪਣੀ ਖੇਤਰੀ ਪਾਰਟੀ ਦਾ ਸਾਥ ਦਿਓ ਇਹ ਦੋਵੇਂ ਪਾਰਟੀਆਂ ਰਲੀਆਂ ਹੋਈਆਂ ਨੇ ਹੁਣ ਕਿਵੇਂ ਇੱਕ ਦੂਜੇ ਦੇ ਖਿਲਾਫ ਲੜ ਰਹੇ ਨੇ ਹੁਣੇ 6 ਮਹੀਨੇ ਪਹਿਲੇ ਤਾਂ ਲੋਕ ਸਭਾ ਦੀ ਚੋਣਾਂ ਚਾਹ ਤਾਂ ਦੋਨੋਂ ਇਕੱਠੇ ਹੋ ਕੇ ਲੜੇ ਨੇ ਲੋਕ ਸਭਾ 'ਚ ਇਕੱਠੇ ਬੈਠਦੇ ਨੇ ਤੇ ਕਹਿੰਦੇ ਸੂਬੇ 'ਚ ਅਸੀਂ ਆਡਾ ਇਹ ਲੋਕਾਂ ਦੀ ਅੱਖਾਂ 'ਚ ਕਿ ਪਹਿਲੇ ਘਰ ਘਰ ਨੌਕਰੀ ਕਰਜ਼ਾ ਮਾਫੀ ਦਾ ਝੂਠ ਮਾਰ ਕੇ ਉਹ ਚਲੇ ਤੁਰ ਗਏ ਕਾਂਗਰਸੀਆਂ ਹੁਣੇ ਹਜ਼ਾਰ ਰੁਪਏ ਬੀਬੀਆਂ ਨੂੰ ਸੁਪਨੇ ਦਿਖਾ ਕੇ ਇਹ ਸਰਕਾਰ ਬਣਾ ਕੇ ਇਹ ਲੁੱਟ ਕੇ ਤੁਰ ਜਾਣਗੇ ਤੇ ਅਖੀਰ ਚ ਤੇ ਅਕਾਲੀ ਦਲ ਹੀ ਹੈ ਜਿਹੜੇ ਤੁਹਾਡੇ ਕਾਰਡ ਵੀ ਬਹਾਲ ਕਰੂਗਾ ਜਿਹੜੀ ਤੁਹਾਡੀ ਸਹੂਲਤਾਂ ਵੀ ਬਹਾਲ ਕਰੂਗਾ ਜਿਹੜੇ ਤੁਹਾਡੇ ਬੱਚਿਆਂ ਨੂੰ ਨੌਕਰੀ ਵੀ ਦੇਊਗਾ ਤੇ ਨਸ਼ੇ ਖਤਮ ਕਰੂਗਾ ਕਪੂਰਥਲਾ ਦੇ ਵਿੱਚ ਜਿਹੜੇ ਆਪਣੇ ਉਹਨਾਂ ਗੈਸਟਰ ਨੇ ਉਹਨਾਂ ਪ੍ਰਤੀਨਿਧ ਜੀ ਆਪਾਂ ਨੇ 5 ਕਰੋੜ ਰੁਪਏ ਨੂੰ ਲੈ ਕੇ ਇੱਕ ਦੁਕਾਨਦਾਰ ਦੇ ਕੋਲੋਂ ਵਪਾਰੀ ਕੋਲੋਂ ਕੀ ਕਰਨਾ ਚਾਹੁੰਦੇ ਲਗਾਤਾਰ ਇਸ ਤਰ੍ਹਾਂ ਦੀਆਂ ਕਟਨਾ ਸਾਮਣੇ ਆ ਇਹ ਰੋਜ਼ ਤੁਸੀਂ ਕਿਸੇ ਦਿਨ ਅਖਬਾਰ ਖੋਲ ਕੇ ਦੇਖ ਲਓ ਲੋਕੀ ਘਰੇ ਬੈਠੇ ਉੱਥੇ ਆ ਕੇ ਲੁੱਟ ਕੇ ਲੈ ਜਾਂਦੇ ਨੇ ਦੁਕਾਨ 'ਚ ਬੈਠੇ ਨੂੰ ਕਿੱਥੇ ਹੁਣ ਇਹ ਮੋਬਾਈਲ ਫੋਨ ਰਿਪੇਅਰ ਸ਼ਾਪ ਦੀ ਦੁਕਾਨ 'ਚ ਤੁਸੀਂ ਸੋਚੋ ਆ ਕੇ ਗੈਂਗਸਟਰ ਆ ਕੇ ਉਹਨੂੰ ਲੁੱਟ ਕੀਤੀ ਲੁੱਟ ਕੇ ਪੈਸੇ ਖੋ ਕੇ ਉਹਨੂੰ ਚਿੱਠੀ ਦੇ ਕੇ ਗਏ ਕਿ ਅਸੀਂ ਫਲਾ ਫਲਾ ਗੈਂਗਸਟਰ ਤੋਂ ਅਸੀਂ ਭੇਜੇ ਗਏ ਆ ਸਾਨੂੰ 5 ਕਰੋੜ ਦੀ ਸਾਨੂੰ ਫਰौती ਦੇ ਨਹੀਂ ਤਾਂ ਸਾਰਾ ਪਰਿਵਾਰ ਖਤਮ ਕਰ ਦਾਂਗੇ ਇਹ ਹਾਲਾਤ ਹੋ ਗਏ कि एक रॉकेट लॉन्चर ਦੇ ਨਾਲ ਤਾਂ ਸਰਕਾਰੀ ਵਿਜੀਲੈਂਸ ਸੈਂਟਰ ਦੇ ਉੱਤੇ ਜਿਸ ਸਰਕਾਰ ਬਣੀ ਉੱਥੇ ਹਮਲੇ ਹੋ ਰਹੇ ਨੇ ਜਿਹੜੇ ਫੌਜ ਵਿੱਚ ਹੁੰਦੀਆਂ ਨੇ ਉਹਨਾਂ ਚੀਜ਼ਾਂ ਦੇ ਨਾਲ ਤਾਂ ਗੈਂਗਸਟਰ ਕਿੰਨੇ ਬੁਲੰਦ ਨੇ ਕਿਉਂਕਿ ਹਾਈ ਸਿਕਿਉਰਿਟੀ ਜੇਲ੍ਹ ਚ ਜਦ ਘੰਟੇ-ਘੰਟੇ ਦੀ ਇੰਟਰਵਿਊ ਹੁੰਦੀ ਹੈ ਤੇ ਫਿਰ ਗੈਂਗਸਟਰਾਂ ਦੀ ਸਿਕਿਉਰਿਟੀ ਕਰਕੇ ਉਹ ਫਰੋਤੀਆਂ ਦੇ ਨਾਲ ਕਮਾਈਆਂ ਕਰ ਰਹੇ ਨੇ ਤੇ ਲੋਕੀ ਬਾਹਰ ਬਿਹਾਲ ਹੈ ਉਹਨਾਂ ਦੀ ਕੋਈ ਸੁਣਵਾਈ ਨਹੀਂ ਸੁਰੱਖਿਆ ਨਹੀਂ ਥੈਂਕ ਯੂ